ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 7 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। 6 ਤੁਸੀਂ ਸਾਹਮਣੇ ਬੱਝੀਆਂ ਦੇਖ ਸਕਦੇ ਤੇ ਇੱਕ ਆ ਜਿਹੜੀ ਸਾਈਡ ਤੇ ਬੰਨੀ ਆ, ਇਹ ਹੁਣੇ ਤਾਜ਼ੀ ਸੂਈ ਆ ਜੇ, ਥੋੜਾ ਕੁ ਚਿਰ ਹੋਇਆ ਸੂਈ ਨੂੰ, ਜੇ ਜੇਰ ਪੈਣ ਵਾਲੀ ਆ। ਤੇ ਦੋ ਵੱਛੀਆਂ ਦਿੱਤੀਆਂ ਇਹਨੇ, ਆਹ ਦੇਖ ਸਕਦੇ ਜੀ, ਦੋ ਵੱਛੀਆਂ ਦਿੱਤੀਆਂ ਇਹਨੇ ਇਕੱਠੀਆਂ ਹੀ, ਦੋਵੇਂ ਇੱਕੋ ਜਿਹੀਆਂ ਹੀ ਵੱਛੀਆਂ ਵਾ ਜਿਹੜੀਆਂ। ਅਜੇ ਹੁਣੇ ਹੀ ਸੂਈ ਆ, ਅਜੇ ਥੋੜਾ ਕੁ ਚਿਰ ਹੀ ਹੋਇਆ ਇਹਨੂੰ ਸੂਈ ਨੂੰ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਆਪਣੇ ਸੁਣਾਓ?
ਸਭ ਠੀਕ ਠਾਕ ਆ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ।
ਤੇ ਫੋਨ ਨੰਬਰ ਬੋਲ ਦਿਓ।
77105 ਤੇ 7981।
ਠੀਕ ਆ। ਤੇ ਅੱਜ ਫਿਰ 7?
ਹਾਂਜੀ, 7 ਜੀ ਅੱਜ।
ਠੀਕ ਆ। ਤੇ ਆ ਇੱਕ ਤਾਜ਼ੀ ਸੂਈ ਆ ਹੁਣੇ।
ਇਹ ਰਾਤੀ ਲਿਆਂਦੀ ਤੇ ਸੂਈ ਜੇ।
ਤੇ ਦੋ ਵੱਛੀਆਂ ਦੇਤੀਆਂ ਫਿਰ ਇਹਨੇ?
ਦੋ ਦੇਤੀਆਂ ਜੀ।
ਠੀਕ ਆ।
ਹਾਂਜੀ।
ਬੜੇ ਕਮਾਲ ਦੀ ਗੱਲ ਹੈ, ਇਹ ਸੀਨ ਬੜੇ ਘੱਟ ਹੀ ਦੇਖਣ ਨੂੰ ਮਿਲਦਾ ਵਾ। ਦੋ ਵੱਛੀਆਂ ਜਿਹੜੀਆਂ ਦਿੱਤੀਆਂ ਨੇ। ਤੇ ਬਾਕੀ ਆ ਚਵਾ ਵੀ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਸਾਫ਼ ਚਵਾ ਵਾ ਜਿਹੜਾ। ਤੇ ਅਗਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਚੰਗਾ ਵਾ। ਬਾਕੀ ਜਦੋਂ ਵੀ ਆਈਦਾ ਵਾ, ਸਾਰਾ ਮਾਲ ਵੀਰ ਜੀ ਹੋਣਾਂ ਦਾ ਸਾਫ਼ ਹੁੰਦਾ ਵਾ, ਸੋਹਣੀਆਂ ਗਾਵਾਂ ਹੁੰਦੀਆਂ ਚੰਗੇ ਦੁੱਧ ਵਾਲੀਆਂ। ਕਿੰਨਾ ਕੁ ਦੁੱਧ ਦੇ ਚਵਾਈ ਜਾਊਗੀ?
ਦੁੱਧ ਘਰ ਵਾਲੇ ਤਾਂ ਜ਼ਿਆਦਾ ਦੱਸਦੇ ਆ, 25 ਲੀਟਰ ਚਵਾ ਦੇ ਗ੍ਰਾਮ।
ਅੱਛਾ।
ਹਾਂਜੀ।
25 ਦੇ ਲਾਗੇ ਜਿਹੜਾ ਚਵਾ ਜਾਊਗੀ।
25 ਆਰਾਮ ਨਾਲ ਚਵਾ ਦੇ।
ਠੀਕ ਹੈ, ਬਾਕੀ ਚਲੋ ਗਾਂ ਕਿਸੇ ਦੀ ਸੇਵਾ ਦਾ ਆ।
ਹਾਂਜੀ।
ਗਾੜੀ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਤੇ ਵੱਛੀਆਂ ਫਿਰ ਦੋਵੇਂ ਦੇ ਦੇਣੀਆਂ ਨਾਲੇ ਹੀ?
ਵੱਛੀਆਂ ਦੋਵੇਂ ਭਾਵੇਂ ਲੈ ਜਾਓ।
ਗਿਫਟ ਜਦੋਂ ਇੱਕ ਨਾਲ।
ਠੀਕ ਹੈ, ਇਹ ਵੀ ਕੁਦਰਤ ਦੇ ਰੰਗ ਆ। ਆਹ ਦੇਖ ਸਕਦੇ ਥੱਲੇ ਚੰਗੀ ਤਿਆਰ ਹੋਈ ਆ, ਹਵਾਨਾ ਗਾਂ ਨੂੰ ਵੀ ਚੰਗਾ ਤਿਆਰ ਕੀਤਾ ਵਾ ਇਹਨੇ। ਬਾਕੀ ਕੋਈ ਭਲਾਂ ਭੁਲਾਂ ਵੀ ਨਹੀਂ ਹੈਗੀਆਂ ਹਵਾਨੇ ਤੇ, ਤੇ ਥਣਾਂ ਦੀ ਵੀ ਬੜੀ ਸਫਾਈ ਚ। ਅਜੇ ਜੇਰ ਪੈਣ ਵਾਲੀ ਹੈ ਇਹਦੀ।
ਹਾਂਜੀ।
ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਕਿੰਨਾ ਕਰਦੀ ਹੈ?
ਜਾਇਜ਼ ਜਿਹਾ ਕਰ ਦਿਓ ਫਿਰ।
68,000 ਮੁੱਲ ਜੇ।
ਅੱਛਾ।
65,000 ਦੀ ਹਾਂ ਨਾ ਛੋੜ ਹੀ ਹੋਣੀ।
65,000 ਦੀ ਦੇ ਦੋਗੇ?
ਹਾਂਜੀ।
ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ।
ਠੀਕ ਹੈ। ਤੇ ਹੁਣ ਜਿਹੜੀਆਂ ਬਾਕੀ ਇੱਧਰ ਗਾਵਾਂ, ਇਹ ਵੀ ਤੁਹਾਨੂੰ ਦਿਖਾ ਦਈਏ।
ਸਮਰ ਆ ਜਾ।
ਲਿਆ ਸੀ। ਫੜ ਫੜ।
ਤੇ ਆ ਸੂਈ ਕਿ ਗੱਭਣ ਜੇ?
ਇਹ ਗੱਬਣ ਜੇ।
ਇਹ ਗੱਬਨ ਜੇ ਵੱਛੀ, ਚਾਰ ਦੰਦ ਜੇ।
ਇਹ ਮੂੰਹੋਂ ਚਾਰ ਦੰਦ ਆ ਤੇ ਇਹ ਗੱਭਣ ਆ।
ਹਾਂਜੀ, ਆ ਬਸ ਇੱਕ ਅੱਧੇ ਦਿਨ ਚ ਤਿਆਰੀ ਜੇ ਝੋਲੀ ਦੇ।
ਸੂਆ ਪਹਿਲਾਂ ਹੀ ਸੂਣਾ ਹਨਾ ਇਹਨੇ।
ਹਾਂਜੀ, ਸੀਮਨ ਪੂਰੀ ਵੇ ਦੇਖੋ।
ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ 15-16 ਗ੍ਰਾਮ ਦਾ ਚਵਾ।
ਅੱਛਾ, 15-16 ਲੀਟਰ ਜਿਹੜਾ ਚਵਾ ਦਊਗੀ।
ਹਾਂਜੀ, ਆਰਾਮ ਨਾਲ। ਹਾਂਜੀ, ਘੱਟ ਹੀ ਦੱਸੀ ਗਾੜੀ ਤੇ ਕੋਈ ਸੇਵਾ ਦਾ
ਹਾਂਜੀ,
ਆ ਵੇਖੋ ਬਾਈ।
ਹੈਗੀ ਤੇ 20 ਕਿਲੋ ਵਾਲੀ, ਪਰ ਚਲੋ 15-16 ਦੱਸੀ।
ਠੀਕ ਆ।
ਉਹ ਗੱਲ ਚਾਰ
ਤੇ ਆਹ ਦੇਖ ਸਕਦੇ ਚਾਰ ਦੰਦ ਆ, ਪਿਓਰ ਪਿਓਰ ਚਾਰ ਦੰਦ ਆ ਜਿਹੜੀ।
ਖੋਲੋ, ਖੋਲ ਖੋਲ ਬੱਚੀ।
ਹਾਂਜੀ।
ਠੀਕ ਆ, ਤੋਰੋ ਹਾਂ ਫਿਰ।
ਆਹ ਦੇਖੋ, ਲੰਮੀ ਤੋਰੀ ਬਾਹਰ ਨੂੰ ਮਾਸਾ
ਬਾਕੀ ਇਹ ਸਾਰੇ ਪਸ਼ੂ ਆਪਣੇ ਸਮਰ ਵੀਰ ਦੇ ਹੁੰਦੇ ਆ, ਆਪ ਹੀ ਇਹਨੇ ਮਾਲ ਲਿਆਉਣਾ ਸਾਰਾ, ਵੇਚਣਾ ਸਾਰਾ।
ਬਾਕੀ ਹੈ ਵੀਰ ਜੀ ਠੰਡੀ ਤੇ ਮਰਜ਼ੀ ਕਰੋ।
ਠੰਡੀ ਧੀਰੀ ਆ ਜਿਹੜੀ ਇਹ ਵੀ।
ਹਾਂਜੀ।
ਆ ਥਣ ਤੇ ਦੇਖ ਸਕਦੇ ਲਾਗੇ ਤੋਂ ਹੁਣ ਤੋਂ ਹੀ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ।
ਮਾਸਾ ਲੰਮੀ ਤੋਰ ਦੇ ਸੁਣ।
ਬਾਕੀ ਜੇ ਮੁੰਡੇ ਦੀ 14 ਸਾਲ ਉਮਰ ਆ ਬਸ, ਤੇ ਵਪਾਰ ਦੀਆਂ ਸਾਰੀਆਂ ਗੱਲਾਂ ਦਾ ਜਿਹੜਾ ਪਤਾ, ਹੱਥੀਂ ਪਾਸ ਕਰਨੀਆਂ ਸਾਰੀਆਂ, ਆਪ ਸੌਦੇ ਕਰਨੇ ਤੇ ਆਪ ਹੀ ਬਾਹਰੋਂ ਖਰੀਦਣੀਆਂ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਕਰਦੇ 70।
ਨਹੀਂ, 70 ਨਾ ਕਰੀਏ, ਜਾਇਜ਼ ਜਿਹਾ ਕਰੀਏ।
60 ਦੋ ਛੱਡ ਦਾਂਗੇ।
ਅੱਛਾ, 58,000 ਦੀ ਦੇ ਦਿਓ, ਬਾਕੀ ਛੋਟ ਛਾੜ ਮੌਕੇ ਤੇ ਹੋਰ ਹੋ ਜਾਊਗੀ ਹਨਾ।
ਹਾਂਜੀ, 58 ਦੇ। ਹਾਂ ਨਾ। ਹਾਂਜੀ,
ਤੇ ਆਹ ਸੂਈ ਗੱਭਣ ਜੇ?
ਇਹ ਵੀ ਗੱਬਣ ਦੀ ਵੱਛੀ,
ਇਹ ਵੀ ਗੱਬਨ ਜੇ ਵੱਛੀ।
ਇਹ ਵੀ ਗੱਭਣ ਹੀ ਆ ਜਿਹੜੀ।
ਇਹ 25 ਲੀਟਰ ਵਾਲੀ ਵੱਛੀ ਜੇ, ਪਹਿਲਾਂ ਹੀ ਹੈ ਜੀ।
ਸੂਆ ਕਿੰਨਾ ਇਹਦਾ? ਅੱਛਾ, ਇਹਦਾ ਵੀ ਪਹਿਲਾਂ ਹੀ ਸੂਆ ਆ।
ਇਹ ਵੀ ਦੰਦਾਂ 'ਚ ਜੇ।
ਠੀਕ ਆ, ਤੋਰੋ ਫਿਰ ਇਹਨੂੰ ਵੀ।
ਹਾਂਜੀ,
ਇਹ ਵੀ ਅਜੇ ਟਾਈਮ ਖੜਦੀ ਆ, ਅਜੇ ਇਹਨੇ ਵੀ ਤਿਆਰ ਹੋਣਾ ਚੰਗੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਕਾਫੀ ਪਿਆਰਾ ਵਾ।
ਇਹ ਖੋਲ ਕੇ ਵਿਖਾ ਦੇ ਸੰਗ।
ਇਹ ਵੀ ਵੀਰ ਜੀ ਠੰਡੀ ਧੀਰੀ, ਜਿਹਦੇ ਮਰਜ਼ੀ ਲੈ।
ਠੀਕ ਆ, ਹਾਂ ਦੇਖ ਸਕਦੇ ਵੀ ਠੰਡੀ ਧੀਰੀ। ਤੁਹਾਨੂੰ ਦਿਖਾ ਦਈਏ, ਇੱਕ ਮਿੰਟ ਰੁਕ ਦਿਓ। ਚਲੋ ਉੱਥੇ ਜਾ ਕੇ ਦਿਖਾ ਦਿੰਦੇ, ਥੋੜਾ ਡਰ ਗਈ ਆ। ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਥੱਲਿਆਂ ਵੀ ਹਵਾਨਾ ਚੰਗਾ ਭਰਨ ਦੀ, ਬਿਲਕੁਲ ਫਿਕਸ ਹਵਾਨਾ ਤਿਆਰ ਕਰਨ ਦੀ। ਸੂਆ ਜਿਹੜਾ ਇਹਦਾ ਪਹਿਲਾਂ ਪਹਿਲਾਂ ਹੀ ਆ।
ਦੰਦ ਵਿਖਾ ਦੇ, ਦੰਦ ਵਿਖਾ ਦੇ, ਦੰਦ।
ਤੇ ਆ ਥਣ ਤੇ ਦੇਖ ਸਕਦੇ ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ, ਤੇ ਇਹਦਾ ਵੀ ਪ੍ਰੋਪਰ ਹੱਥ 'ਚ ਆਉਣ ਵਾਲੇ ਥਣ ਆ ਜਿਹੜੇ।
ਪਰਾਂ ਜਾ, ਪਰਾਂ।
ਇਹਦੇ ਵੀ ਦੰਦ ਤੁਹਾਨੂੰ ਦਿਖਾ ਦਈਏ। ਇਹ ਕਿੰਨੇ ਦੰਦ ਜੇ ਵੀਰ ਜੀ ਮੂੰਹ?
ਛਿੱਗੀ ਆ ਛਿੱਗੀ।
ਇਹ 6 ਦੰਦ ਆ।
ਹਾਂ, ਛਿੱਗੀ ਜੀ।
ਆਹ ਦੇਖ ਸਕਦੇ 6 ਦੰਦ ਜਿਹੜੇ ਬਰਾਬਰ ਦੇ ਹੀ ਕਰਮ।
ਦੰਦੀਆਂ ਬਰਾਬਰ ਕਰਨ ਲਈ। ਹਾਂਜੀ,
ਤੇ ਇਹਦਾ ਕਿੰਨਾ ਮੁੱਲ ਜੇ ਫਿਰ?
ਇਹ 70 ਕਰ ਦਈਏ,
70,000 ਵਿੱਚੋਂ ਕਿੰਨਾ ਮਾਨ ਕਰ ਦੇਣਾ ਜੇ?
ਦੋ।
5 ਲਾ ਦਿਓ, 5 65,000 ਦੀ।
ਅੱਛਾ, 65,000 ਦੀ ਦੇ ਦੋਗੇ, ਬਾਕੀ ਚਲੋ ਮੌਕੇ ਤੇ ਹੋਰ ਕਰ ਦੋਗੇ।
ਹਾਂ ਹਾਂਜੀ, ਹਾਂ, ਕੋਈ ਵੀਰ ਫੋਨ ਲਾਏ ਫਿਰ ਮਾਨ ਹੋਰ ਕਰਾਂਗੇ। ਹਾਂ, ਆਹ ਸੂਈ ਜੀ।
ਠੀਕ ਆ। ਤੇ ਆ ਗਾੜੀ ਸੂਈਆਂ ਜੇ ਹੁਣ? ਆਹ ਵਾਲੀ ਸੂਈ ਆ।
ਹਾਂਜੀ, ਉਹ 13-14 ਕਿਲੋ ਦੁੱਧ ਹੋਏਗਾ ਇਹਦੇ ਥੱਲੇ।
ਇਹਦੇ ਕੋਲ ਕਿੰਨਾ ਦੁੱਧ ਤਿਆਰ ਜਿਹੜਾ ਬਿਲਕੁਲ?
ਹਾਂਜੀ, ਤਿਆਰ ਕੋਲ
ਹਾਂਜੀ।
ਤੇ ਬੱਚਾ ਇਹਦਾ?
ਆਹ ਬੱਚਾ
ਆਹ ਵੱਛਾ ਜੀ, ਮਰਾ ਇਹ ਧਾਰਾ।
ਆਹ ਬੱਚਾ ਦਿਖਾ ਦਿਓ।
ਉਹ
ਹਾਂ, ਦੇਖ ਸਕਦੇ ਜੀ, ਪਿਛਲੇ ਥਣਾਂ ਦਾ ਵੀ ਦਿਖਾ ਦੇ।
ਯਾਰ ਇਹ ਲੱਗ।
ਠੰਡੀ ਧੀਰੀ ਆ ਜਿਹੜੀ ਪੂਰੀ। ਚਲੋ ਤੋਰ ਦੋ ਇਹਨਾਂ ਨੂੰ। 14 ਲੀਟਰ ਤਿਆਰ ਬਿਲਕੁਲ ਇਹਦੇ ਕੋਲ।
ਹਾਂਜੀ ਹਾਂਜੀ।
ਬਿਲਕੁਲ।
ਅੱਜ ਲੈ ਆਓ ਜੀ। ਹਾਂ, ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ। ਤੇ ਇਹਦਾ ਮੁੱਲ ਕਿੰਨਾ ਫਿਰ?
ਮੁੱਲ 42 ਕਰ ਲਈਏ, 40 ਚ ਮਾਨਤਾਨ ਕਰ ਦਾਂਗੇ।
ਅੱਛਾ, 40 ਚ ਮਾਨਤਨ ਕਰ ਦੋਗੇ ਤੇ ਦੁੱਧ 14 ਲੀਟਰ ਘਰੋਂ ਚਵਾ ਦੋਗੇ।
ਹਾਂਜੀ। ਉਹ 14 ਕਿਲੋ ਚਵਾ ਕੇ ਖੜੇ।
ਪੂਰਾ ਐ ਲੀਟਰ ਮਾਰ।
ਠੀਕ ਹੈ। ਤੇ ਹੁਣ ਆ ਫੇਰ ਗੱਭਣ ਆ ਗਈ ਇੱਕ, ਚੰਗਾ ਕੱਦ ਕਾਠ ਇਹਦਾ ਵੀ ਤੇ ਹੈਗੀ, ਇਹ ਵੀ ਜਰਸੀ ਕ੍ਰੋਸ ਹੈ, ਚੰਗੀ ਤਿਆਰ ਹੋਣੀ ਹੈ ਇਹ ਵੀ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ 24-25 ਕਿਲੋ ਦੇ ਦੇਗੀ ਆਰਾਮ ਨਾਲ।
ਅੱਛਾ, ਇਹ ਵੀ 25 ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂ,
ਤੋਰੋ ਹਾਂ ਫਿਰ ਇੱਕ ਵਾਰੀ ਨੂੰ, ਅਜੇ ਹਫਤਾ 10 ਦਿਨ ਲੈ ਜਾਊਗੀ ਕੋਈ ਇਹ।
ਲੰਮੀ ਤੋਰ ਦੇ ਤਾਂ।
ਇਹ ਵੀਰ ਜੀ ਠੰਡੀ।
ਠੀਕ ਹੈ, ਇਹ ਵੀ ਠੰਡੀ ਧੀਰੀ ਆ ਜਿਹੜੀ, ਬਾਕੀ ਅਜੇ ਚੰਗੀ ਭਰਨੀ ਆ ਅਜੇ। ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ ਤੇ ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ ਜਿਹੜੀ।
ਆਹ ਬੜੀ ਸਾਰੀ ਢਿੱਲ ਠੰਡੀ।
ਅਜੇ ਆ ਸਾਰੀਆਂ ਢਿੱਲਾਂ ਭਰਨੀਆਂ ਇਹਨੇ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ 67,000 ਆ।
67,000 ਹੈ।
ਹਾਂਜੀ, 65 ਚ ਮਾਨਤਾਨ ਕਰ ਦਾਂਗੇ।
ਅੱਛਾ, 65 ਚੋਂ ਕਰ ਦੋਗੇ।
ਹੋਰ ਸਰ ਕਰ ਦਾਂਗੇ।
ਚਲੋ ਬਾਕੀ ਕੋ ਫੋਨ ਲਾਵੇ ਹਨਾ।
ਕੱਚੀ ਅੱਜ ਦਾ ਹੀ ਰੇਟ ਆ, ਕੱਚੀ ਤਾਂ ਹੁੰਦਾ ਥੋੜੀ, ਬਾਕੀ ਤਾਂ ਵਧੀਆ।
ਠੀਕ ਆ।
ਹਾਂਜੀ।
ਤੇ ਹੁਣ ਇੱਕ ਆ ਜਰਸੀ ਸੂਈ ਜੇ, ਇਹ ਸੂਈ ਸੂਈ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਸੂਈ ਦੇ ਵੀਰ ਜੀ।
ਇਹਨਾਂ ਚੌਥਾ ਦਿਨ ਜੀ।
ਚੌਥਾ ਦਿਨ ਆ ਸੂਈ ਨੂੰ। ਤੇ ਇਹ ਵੀ ਥੱਲੇ ਚੰਗੀ ਤਿਆਰ ਹੋਈ ਆ।
ਹਾਂਜੀ ਹਾਂਜੀ।
ਬੱਚਾ ਕੀ ਆ ਗਿਆ ਤੇ ਮਗਰ?
ਬੱਚਾ ਬੱਚਾ ਜੀ।
ਵੱਛਾ ਜੇ ਆ ਤਾਂ ਰਹਿੰਦੀਆਂ ਵਿਖਾਉਂਦਾ।
ਇਹਦਾ ਵੀ ਚਵਾ ਕਹਿੰਦੇ ਦਿਖਾ ਦਈਏ।
ਵੇਖਿਓ ਜੀ।
ਹਾਂ, ਦੇਖ ਸਕਦੇ।
ਬਿਲਕੁਲ ਠੀਕ ਹੈ।
ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ?
ਇਹ 14 ਕੁ ਲੀਟਰ ਹੋਏਗਾ ਹੁਣ, ਬੋਲਾ ਹੀ।
14 ਲੀਟਰ ਬੋਲਾ ਹੀ ਜੇ।
ਤਿਆਰ ਜਿਹੜਾ ਬਿਲਕੁਲ।
ਹਾਂਜੀ।
ਹਾਂਜੀ, ਤਿਆਰ।
ਤੇ ਇਹ ਕਿੰਨਾ ਚਵਾਈ ਜਾਊਗੀ?
ਦੁੱਧ 15-16 ਆਰਾਮ ਨਾਲ ਜਾਏਗੀ, 16-17।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ।
16-17 ਦੇ ਲਾਗੇ ਤੱਕ ਜਿਹੜਾ ਕਹਿੰਦੇ ਕਿ ਇਹ ਵੀ ਚਵਾ ਜਾਊਗੀ।
ਉਹ ਜਰਸੀ ਜਰਸੀ
ਇਹ ਫੇਸ ਕੁਆਲਿਟੀ ਨਹੀਂ।
ਠੀਕ ਹੈ ਜੀ।
ਹਾਂਜੀ।
ਇਹਦੇ ਕੋਲ ਵੀ 14 ਲੀਟਰ ਜਿਹੜਾ ਕਹਿੰਦੇ ਕਿ ਮੌਕੇ ਤੇ ਤਿਆਰ ਆ। ਤੇ ਹੈਗੀ ਆ ਵੀ ਪੰਜਾਬ ਵਾਲੀ ਜਰਸੀ ਆ ਜਿਹੜੀ, ਜਾਨ ਵਾਲੀ ਆ ਪੂਰੀ। ਬਾਕੀ ਥੱਲੇ ਪੂਰੀ ਸਫਾਈ 'ਚ। ਤੇ ਇਹਦਾ ਕਿੰਨਾ ਫਿਰ ਮੁੱਲ?
ਇਹਦਾ ਮੁੱਲ ਜੋ ਮਰਜ਼ੀ ਕੇ 60 ਚ 2 ਛੱਡ ਦਾਂਗੇ।
ਅੱਛਾ, 60,000 ਚ ਦੋ ਛੱਡ ਦੋਗੇ, 58,000 ਦੀ ਦੇ ਦੋਗੇ।
ਹਾਂਜੀ, 58 ਹੀ ਦੇ ਦਾਂਗੇ। ਹਾਂਜੀ,
ਠੀਕ ਹੈ। ਤੇ ਆ ਗੱਬਨ ਜੇ ਕਿ ਸੂਈ ਜੀ?
ਆਹ ਜਰਸੀ ਚ ਗੱਬਣ ਦੇ 10 ਖੜਦੀ।
ਇਹ ਗੱਭਣ ਜੇ।
ਇਹ ਗੱਬਨ ਆ।
ਹਾਂਜੀ
ਇਹ ਵੀ ਆ ਢਿੱਲ ਢੱਲ ਬੜੀ ਹੈ।
ਠੀਕ ਹੈ ਜੀ, ਭਲਾ ਭੁਲਾ ਵੀ ਹੈਗੀਆਂ ਕੁਛ।
ਹਾਂਜੀ,
ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ 14 15 ਦੇ ਦੇ, 15। ਹਾਂਜੀ ਹਾਂਜੀ ਹਾਂਜੀ, ਦਿਨ ਦੇ 10 12 ਦੇ ਦੇ।
ਅੱਛਾ, 15 ਦੇ ਲਾਗੇ ਬੰਨੇ ਵੀ ਚਵਾ। ਠੀਕ ਆ,
ਹਾਂਜੀ
ਤੋਰ ਦੋ ਫਿਰ ਇਹਨਾਂ ਨੂੰ। ਥਣ ਜਿਹੜਾ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ। ਆਹ ਦੇ ਸਾਡੇ ਹਵਾਨਾ ਇਹਦਾ ਲਾਗੇ ਦਾ, ਤੇ ਹੈਗੀ ਇਹ ਵੀ ਠੰਡੀ ਧੀਰੀ ਆ। ਤੇ ਇਹਦਾ ਕਿੰਨਾ ਮੁੱਲ ਫਿਰ?
50 ਕਰ ਦਈਏ,
50 ਚੋਂ ਕਿੰਨਾ ਕਰ ਦੇਣਾ ਮਾਨ?
5 ਛੱਡ 45 ਦੇ ਦੇ ਛੋੜ ਮੈਨੂੰ।
ਅੱਛਾ, 45,000 ਦੀ ਦੇ।
ਹਾਂਜੀ, ਆਹ ਵੀ ਮਾੜੀ ਵੇਖ ਲਓ, ਆਹ ਵੀ ਪਾ ਦਿਓ ਕੰਮ ਤੇ।
ਠੀਕ ਹੈ ਜੀ, ਠੀਕ ਹੈ। ਤੇ ਅੱਛਾ,
ਹਾਂਜੀ, ਇਹ ਤੋਕੜ ਜੇ।
ਇਹ ਘਰੇ ਹੀ ਰੱਖੀ ਆ ਤਰ੍ਹਾਂ ਵੀਰ ਜੀ ਉਹਨਾਂ ਨੇ।
ਹਾਂਜੀ, ਵੇਚ ਦੇਣੀ ਇਹ ਵੀ ਹੁਣ, ਡੰਗਰ ਜ਼ਿਆਦੇ ਆ, ਅਗੇ ਤਿੰਨ ਚਾਰ ਤਾਂ ਡੰਗਰ ਬਾਹਰ ਬੱਝੇ ਆ।
ਠੀਕ ਆ। ਤੇ ਇਹ ਕਿੰਨਾ ਇਹਦੇ ਕੋਲ ਦੁੱਧ?
ਇਹ ਸਾਰੇ 10 ਕਿਲੋ ਦੁੱਧ ਹੋਏਗਾ ਖੁੱਲਾ।
ਅੱਛਾ,
ਹਾਂ, ਵੱਧ ਦੁੱਧ 12 ਕਿਲੋ ਪਰ 10 ਹੀ ਪੀਣਾ।
ਇਹ ਇਹਨੇ ਸੱਜਰ ਨੇ ਤੇ ਦੁੱਧ ਚੰਗਾ ਕੱਢਿਆ ਨਾ ਵਾ ਸੱਜਰ।
ਸੱਜਰ ਨੇ ਤੁਸੀਂ ਛੱਡ ਹੀ ਗੱਲ ਦੇਣੀ। ਹੁਣ ਵੀ ਦੁੱਧ ਬਥੇਰਾ ਸੀ, ਪਰ ਚਾਰ ਚੂਰ ਨੂੰ ਮੰਨਦੀ ਚਾਰ ਹੈ ਨਹੀਂ। ਹਾਂ, ਸੱਜਰ ਨੇ ਤਾਜ਼ੀ ਨੇ ਕੁੜੇ 35 36 ਕਿਲੋ ਆਰਾਮ ਨਾਲ 40 ਕਿਲੋ ਦੇ ਦੇ।
ਅੱਛਾ, ਉਹ ਤਰ੍ਹਾਂ ਕਿੰਨਾ ਕੁ ਚਵਾਇਆ ਇਹਨੇ ਸੱਜਰ ਨੇ? ਬਾਕੀ ਪੂਰੀ ਬਰੀਡ ਵਾਲੀ ਗਾਂ ਵਾ, ਫਾਰਮ ਵਾਲੀ ਆ ਤੇ ਚੰਗੇ ਵੱਡੇ ਕੱਦ ਕਾਠ ਵਾਲੀ ਆ ਜਿਹੜੀ ਗਾਂ।
ਹਾਂ, ਬੜੀ ਬਹੁਤ। ਹਾਂਜੀ, ਹੁਣ ਵੰਡ ਵੁੰਡ ਨਹੀਂ ਪਾਈਦਾ, ਚਿੱਕੜ ਮਿੱਟੀ ਬੜਾ।
ਕਿਸੇ ਨੇ ਬਰੀਡ ਤਿਆਰ ਕਰਨੀ ਆ ਤੇ ਆਹ ਦੇਖ ਸਕਦੇ, ਮਿਲਕ ਵੇਨ ਤੁਸੀਂ ਇਹਦੀ ਦੇਖ ਸਕਦੇ ਜੇ, ਤੇ ਹਵਾਨੇ ਦਾ ਸਟਰਕਚਰ ਤੁਸੀਂ ਦੇਖ ਸਕਦੇ ਜੇ। ਚੰਗੇ ਰਿਕਾਰਡ ਵਾਲੀ ਆ, ਪੂਰੇ ਫੁੱਲ ਰਿਕਾਰਡ ਵਾਲੀ ਆ ਜਿਹੜੀ। ਪੂਰੀ ਵੱਡੀ ਗਾਂ ਆ ਜਿਹੜੀ। ਇਹ ਛੋਟੇ ਹਾਥੀ 'ਚ ਤੇ ਨਹੀਂ ਪੂਰੀ ਆਊਗੀ ਕਿ ਆ ਜਾਊਗੀ?
ਇਹ ਨਹੀਂ
ਨਹੀਂ ਆਉਂਦੀ।
ਉਹ 'ਚ ਨਹੀਂ ਆਉਣੀ, ਬਲੈਰੋ 'ਚ ਹੀ ਆਊਗੀ ਹਨਾ ਇਹ।
ਡੰਗਰ ਜ਼ਿਆਦੇ ਕਰਕੇ ਵੇਚਣੇ, ਜ਼ਿਆਦੇ ਡੰਗਰ ਚਾਰ ਪੰਜ ਤੇ ਬਾਹਰ ਬੰਨ ਤੇ ਚੱਲ।
ਹਾਂਜੀ ਹਾਂਜੀ। ਇਹਦਾ ਮੁੱਲ?
ਇਹਦਾ ਕੋਈ ਫੋਨ ਵੀਰ ਲਾਏ, ਫੋਨ ਤੇ ਕਰ ਲਾਂਗੇ।
ਅੱਛਾ, ਦੇ ਦੋਗੇ ਹਿਸਾਬ ਨਾਲ ਹੀ ਹਨਾ।
ਹਾਂ, ਚਾਰ
ਠੀਕ ਹੈ, ਕੋਈ ਫੋਨ ਲਾਵੇ ਇੱਕ ਵਾਰੀ ਹਨਾ। ਤੋਰ ਦੋ ਫਿਰ ਇਹਨੂੰ।
ਗਰਮੀ ਕਰਕੇ ਲਿੱਸੀ ਹੈ।
ਬਾਕੀ ਕੱਦ ਕਾਠ ਇਹਦਾ ਪੂਰਾ ਉੱਚਾ ਆ ਜਿਹੜਾ। ਇਹ ਘਰੇ ਰੱਖੀ ਉਸ ਤਰ੍ਹਾਂ ਵੀਰ ਜੀ ਉਹਨਾਂ ਨੇ, ਕੁਛ ਬਾਹਰ ਵੀ ਪਸ਼ੂ ਬੱਝੇ ਆ ਘਰੇ, ਮੱਝਾਂ ਵੀ ਵੀਰ ਜੀ ਉਹਨਾਂ ਨੇ ਕਾਫੀ ਚੰਗੀਆਂ ਰੱਖੀਆਂ।
ਤੇ ਹਾਂਜੀ ਵੀਰ ਜੀ, ਫਿਰ ਹੋਰ ਕੁਝ ਕਹਿਣਾ ਫਿਰ?
ਬਸ ਜਿਹੜੀਆਂ ਸੂਈਆਂ ਉਹ ਚਵਾ ਕੇ ਖੜਨ, ਤਸੱਲੀ ਕਰਕੇ ਖੜਨਾ।
ਆਪਣੀ ਇੱਥੇ ਤਸੱਲੀ ਕਰਕੇ ਨਾ ਵੇਚ ਚਾ ਕੇ ਪਾਸ ਕਰਕੇ ਖੜਨ।
ਹਾਂਜੀ। ਹਾਂਜੀ।
ਹਾਂ, ਪਸ਼ੂ ਜਿਹੜੇ ਸਾਰੇ ਤੁਹਾਨੂੰ 8 ਪਸ਼ੂ ਅੱਜ ਤੁਹਾਨੂੰ ਟੋਟਲ ਦਿਖਾਏ ਆ, ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।